ਕੋਈ ਨਹੀਂ ਪੁੱਤ।
ਕਾਗਜ਼ ਦਿਓ।
ਇੱਕ ਮਿੰਟ।
ਕਰਾ ਲਾ ਫਿਰ ਜੋ ਕਰਾ ਲਾ।
ਤੁਸੀਂ ਕਾਗਜ਼ ਸ਼ੋਅ ਕਰ ਦਿਓ।
ਮੈਂ ਦਿਖਾ ਦਾਂ।
ਉਹਦਾ ਟੱਬਰ, ਉਹਦਾ ਪਿਓ ਹੈ, ਉਹਨੇ ਜੰਮਿਆ ਉਹਨੂੰ।
ਮੈਂ ਕੁਛ ਨਹੀਂ ਆ, ਮੈਂ ਉਹਨੂੰ ਦੇਖ ਚੱਲਿਆ, ਮੈਨੂੰ ਕੀ, ਮੈਂ ਉੱਥੋਂ ਲੈ ਲਓ।
ਸਾਨੂੰ ਦਿਓ ਨਾ ਬਾਬਾ ਜੀ।
ਫੇਰ ਉਹੀ ਗੱਲ।
ਕਿਉਂ ਸਾਨੂੰ ਦਿਓ?
ਤੁਸੀਂ ਉਹਨੂੰ ਕਿਉਂ ਦੇ ਰਹੇ ਹੋ?
ਕਿਉਂ ਦੇਣਾ? ਚੱਲ ਦਿਓ ਤੁਸੀਂ ਮੈਨੂੰ ਪਹਿਲਾਂ।
ਮੈਨੂੰ ਕਿਉਂ ਬੁਲਾਇਆ ਗਿਆ? ਮੇਰੀ ਇੱਥੇ ਕੀ ਜ਼ਰੂਰਤ?
ਤੁਹਾਨੂੰ ਵੀਰ ਜੀ, ਤਾਂ ਜ਼ਰੂਰਤ ਹੈ ਜੇ ਸਾਰਿਆਂ ਨਾਲ ਰਲ ਕੇ ਕਰੋਗੇ।
ਮੇਰੀ ਕੀ ਜ਼ਰੂਰਤ ਹੈ ਇੱਥੇ? ਨਾ।
ਕਾਗਜ਼ ਤਾਂ ਦਿਖਾ ਦਿਓ।
ਮੈਂ ਕਾਗਜ਼ ਉਹਨੂੰ ਦੇ ਰਿਹਾ ਜਿਹੜੀ ਮੇਰੀ ਕਮਿਟਮੈਂਟ ਹੋਈ ਹੈ।
ਕਾਗਜ਼ ਦਿਓ। ਨਹੀਂ, ਨਹੀਂ। ਅਸੀਂ ਨਹੀਂ ਮੰਨਦੇ, ਅਸੀਂ ਪਰਿਵਾਰ ਆ, ਅਸੀਂ ਨਹੀਂ ਮੰਨ ਰਹੇ। ਤੁਸੀਂ ਜਾਓ, ਮੈਨੂੰ ਪਰਿਵਾਰ, ਜਾਓ ਤੁਸੀਂ ਘਰ ਨੂੰ ਜਾਓ।
ਸਮਝੌਤਾ ਬਾਬਾ ਜੀ, ਸਮਝੌਤਾ ਕੀ ਕਰਾਇਆ?
ਦੇਖ ਲਿਆ।
ਸਾਨੂੰ ਪਹਿਲੇ ਦਿਨ ਤੋਂ ਹੀ ਬੜਾ ਪ੍ਰੈਸ਼ਰ ਸੀ ਸੁਹਾਣੇ ਹਸਪਤਾਲ ਦਾ ਵੀ ਇਹਨੂੰ ਫਟਾਫਟ।
ਆ ਦੋ।
ਬਾਬਾ ਜੀ, ਏਦਾਂ ਨਾ ਕਰੀਏ ਆਪਾਂ।
ਨਹੀਂ, ਤੁਸੀਂ ਨਾ ਮੈਨੂੰ ਦਿਮਾਗ ਖਰਾਬ ਕਰਨ ਦੇ ਹੋ। ਮੈਂ ਆਉਣਾ ਹੀ ਨਹੀਂ ਵਿੱਚ। ਲਿਖਤੀ ਚ ਦਿਓ ਸਾਨੂੰ ਵੀ ਤੁਸੀਂ ਅਰੈਸਟ ਨਹੀਂ ਕਰੋਗੇ। ਉਹ ਕਹਿੰਦੇ ਆ ਸਿੰਘ ਸਾਹਿਬ ਨੇ ਇਹਨਾਂ ਦੀ ਜ਼ਿੰਮੇਵਾਰੀ ਤੇ ਮੈਂ ਲਿਖ ਕੇ ਦੇ ਦੇਣਾ ਵਾਂ ਕਿ ਮੈਂ ਚੁੱਪ ਚੁੱਪ, ਇੱਕ ਮਿੰਟ ਆ, ਸਾਡੀ ਗੱਲ ਹੋ ਰਹੀ ਹੈ ਨਾ, ਚੁੱਪ।
ਮੇਰੇ ਨਾਲ ਸਿਰਫ ਸਰਬਜੀਤ ਵੀਰ ਜੀ ਨੇ, ਮੇਰੇ ਬਿਹਾਫ ਤੇ ਸਿਰਫ ਉਹ ਗੱਲ ਕਰ ਸਕਦੇ ਆ, ਹੋਰ ਕੋਈ ਗੱਲ ਨਹੀਂ ਕਰ ਸਕਦਾ। ਨਾ ਮੈਂ ਕਿਸੇ ਨੂੰ ਹੱਕ ਦਿੰਦੀ ਆ ਕਿ ਮੇਰੇ ਬਿਹਾਫ ਤੇ ਕੋਈ ਹੋਰ ਫੈਸਲਾ ਕਰੇ। ਸਾਡੇ ਤੇ ਪ੍ਰੈਸ਼ਰ ਸੀਗਾ ਕਿ ਤੁਹਾਡਾ ਬੰਦੇ ਨੂੰ ਤਾਂ ਕੁਝ ਹੋਇਆ ਹੀ ਨਹੀਂ ਹੈ, ਇੰਨਾ ਇੰਨਾ ਉਹਨਾਂ ਨੂੰ ਕੁੱਟਿਆ ਗਿਆ ਹੈ। ਤੁਸੀਂ ਵੀਡੀਓ 'ਚ ਦੇਖੋ, ਕੇਸ ਧੋਏ ਗਏ ਆ ਰੋਡਾਂ ਨਾਲ, ਕਿਰਪਾਨਾਂ ਨਾਲ, ਡਾਂਗਾਂ ਨਾਲ, ਕੁਝ ਛੱਡਿਆ ਨਹੀਂ ਅਗਲਿਆਂ ਨੇ। ਇਹ ਕਹਿੰਦੇ ਜੀ ਠੀਕ ਨੇ ਉਹ, ਇਹ ਤਾਂ ਇਹਦਾ ਮਤਲਬ ਉਹਨਾਂ ਦੇ ਅੰਡਰ ਨੇ।
ਇਹ ਵਰਿੰਦਰ ਸਿੰਘ ਦੀ ਸਿੰਘਣੀ ਆ ਖੁਸ਼ਵਿੰਦਰ ਕੌਰ। ਮੈਂ ਕਿਹਾ ਦੋਨਾਂ ਦੇ ਸਹਿਮਤੀ ਸਾਈਨ ਹੋ ਜਾਣ ਤੇ ਕੋਈ ਗੱਲ ਨਹੀਂ, ਡਿਸਚਾਰਜ ਹੋ ਜੇ। ਅਸੀਂ ਕੋਈ ਪਰਿਵਾਰ ਜ਼ਰੂਰੀ ਚਾਹੀਦਾ ਸੀ। ਇਸ ਕਰਕੇ ਵੀ ਜੀ ਕਿਸੇ ਨੂੰ ਅਥਾਰਟੀ ਨਹੀਂ ਹੈਗੀ ਵੀ ਇੱਕ ਬੰਦਾ ਸਾਈਨ ਕਰਕੇ ਤੇ ਇਦਾਂ ਕੰਪਰੋਮਾਈਜ਼ ਕਰੇ। ਸਹੀ ਨਾ, ਪਰਿਵਾਰ ਨੂੰ ਤਾਂ ਦਿਖਾ ਦਿਓ।
ਆ ਬੇਨਤੀ ਹੈ।
ਤੁਸੀਂ। ਬਾਬਾ ਜੀ,
ਮੈਂ ਦੱਸਦਾ ਕੀ ਲਿਖਿਆ, ਮੈਂ ਦੱਸਦਾ।
ਇਹਨੂੰ ਹੀ ਤਾਂ ਡਿਵੀਜ਼ਨ
ਮੈਂ ਦੱਸਦਾ ਕੀ ਲਿਖਿਆ।
ਤੁਸੀਂ ਕਾਗਜ਼ ਪੜ੍ਹਾ ਦਿਓ।
ਤੁਸੀਂ ਕਾਗਜ਼ ਦਿਓ
ਆਹ ਲਿਖ ਕੇ ਬਲ ਸਾਹਿਬ ਨੇ ਦੇ ਦਿੱਤਾ।
ਬਾਬਾ ਜੀ, ਟੱਬਰ ਉਹਨਾਂ ਦਾ ਆ।
ਬਾਬਾ ਜੀ, ਟੱਬਰ ਉਹਨਾਂ ਦਾ, ਮੇਰਾ ਵੀ ਟੱਬਰ ਆ।
ਸੁਣ ਲਓ ਜੀ। ਚੀਜ਼ ਦੱਸੋ, ਇੱਕ ਪੇਸ਼ੈਂਟ ਮਰੀਜ਼ ਦਾਖਲ ਹੈਗਾ, ਉਹਦੇ ਗੰਭੀਰ ਸੱਟਾਂ ਆਈਆਂ ਹੋਈਆਂ ਨੇ, ਤੁਸੀਂ ਪੁਲਿਸ ਵਾਲਿਆਂ ਦੇ ਨਾਲ ਕੀ ਸਮਝੌਤਾ ਕਰਕੇ ਆਏ ਹੋ?
ਅਸੀਂ ਉਹਨਾਂ ਨਾਲ ਇਹ ਸਮਝੌਤਾ ਕੀਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੋ ਕਿ ਨਿਹੰਗ ਸਿੰਘਾਂ ਦੀ ਆਪਸੀ ਲੜਾਈ ਹੋਈ ਸੀ ਕਾਫੀ ਦਿਨਾਂ ਪਹਿਲਾਂ, ਉਹ ਨਿਹੰਗ ਸਿੰਘ ਜਿਹੜੇ ਬਿਲਕੁਲ ਸੱਚੇ ਨੇ, ਜਿਨ੍ਹਾਂ ਦੇ ਨਾਲ ਅਸੀਂ ਸ਼ੁਰੂ ਤੋਂ ਲੈ ਕੇ ਹੁਣ ਤੱਕ ਖੜ੍ਹੇ ਹਾਂ।
ਕਿਹੜੇ ਨਿਹੰਗ ਸਿੰਘ ਨੇ ਜੀ?
ਇਹ ਇਹਨਾਂ ਦੇ ਇੱਥੇ ਆਪਣੀ ਦੁਕਾਨ ਆ ਤੇ Vintage look.
ਵਿੰਟੇਜ ਲੁੱਕ।
ਤੇ ਇਹ ਨਿਹੰਗ ਸਿੰਘ ਬਿਲਕੁਲ ਸੱਚੇ ਨੇ, ਜੋ ਕਿ ਅਸੀਂ ਜੋ ਇਹਨਾਂ ਦੀ ਪੈਰਵਾਈ ਕਰਦੇ ਰਹੇ ਹਾਂ ਹੁਣ ਤੱਕ, ਉਹੀ ਪੈਰਵਾਈ ਦੇ ਹੁਣ ਵੀ ਖੜ੍ਹੇ ਹਾਂ ਨਾਲ ਇਹਨਾਂ ਦੇ। ਡੀਐਸਪੀ ਬੱਲ ਜੋ ਕਿ ਇੱਥੋਂ ਦੇ ਕਰ ਰਹੇ ਨੇ ਪੈਰਵਾਈ, ਉਹਨਾਂ ਨਾਲ ਇਹੀ ਗੱਲ ਹੋਈ ਹੈ।
ਤੁਸੀਂ
ਵੀਰ ਜੀ, ਮੈਨੂੰ ਕਾਗਜ਼ ਦਿਓ ਜਿਹੜਾ ਉਹਨਾਂ ਨਾਲ ਕਮਿਟਮੈਂਟ ਹੋਈ ਹੈ। ਮੈਂ ਨਹੀਂ ਮਨਜ਼ੂਰ ਕਰਦੀ, ਮੈਂ ਪਰਿਵਾਰ ਦਾ ਹਿੱਸਾ, ਮੈਨੂੰ ਦਿਓ ਜੀ।